ਸਰਪੰਚਾਂ ਨੂੰ ਪਿੰਡਾਂ ਵਿੱਚ ਵਿਕਾਸ ਕਾਰਜਾਂ ਤੇ ਹੋਰ ਵੱਖ-ਵੱਖ ਮੁੱਦਿਆਂ ਸੰਬੰਧੀ ਬੇਨਤੀ ਪੱਤਰ ਮਿਲਣਾ ਤਾਂ ਆਮ ਗੱਲ ਹੈ, ਪਰ ਸੂਬੇ ਦੇ ਮੋਗਾ ਜ਼ਿਲ੍ਹੇ ਵਿੱਚ ਇੱਕ ਸਰਪੰਚ ਕੋਲ ਅਜਿਹਾ ਮੰਗ ਪੱਤਰ ਪੁੱਜਿਆ ਜਿਸ ਨੇ ਸਰਪੰਚ ਨੂੰ ਸੋਚੀਂ ਪਾ ਦਿੱਤਾ ਹੈ। ਪਿੰਡ ਹਿੰਮਤਪੁਰਾ ਦੇ ਕੁਝ ਕੁਆਰੇ ਭਾਵ ਛੜੇ ਨੌਜਵਾਨਾਂ ਨੇ ਪਿੰਡ ਦੇ ਸਰਪੰਚ ਨੂੰ ਉਹਨਾਂ ਦੇ ਵਿਆਹ ਨਾ ਹੋਣ ਅਤੇ ਵਿਆਹ ਦਾ ਪ੍ਰਬੰਧ ਕਰਨ ਲਈ ਅਨੋਖਾ ਮੰਗ ਪੱਤਰ ਦਿੱਤਾ ਹੈ। ਪਿੰਡ ਦੇ ਇਹਨਾਂ ਛੜਿਆਂ ਨੇ ਸਰਪੰਚ ਨੂੰ ਪੱਤਰ ਵਿੱਚ ਦੱਸਿਆ ਕਿ ਉਹ ਘਰ ਵਸਾਉਣ ਦੇ ਇੱਛੁਕ ਹਨ, ਪਰ ਉਹਨਾਂ ਨੂੰ ਕੋਈ ਰਿਸ਼ਤਾ ਨਹੀਂ ਹੋ ਰਿਹਾ। ਲੋਕ ਉਹਨਾਂ ਨੂੰ ਛੜੇ ਕਹਿ ਕੇ ਤਾਨੇ ਮਾਰਦੇ ਹਨ। ਉਹਨਾਂ ਪੱਤਰ ਵਿੱਚ ਸਰਪੰਚ ਨੂੰ ਆਪੋ ਆਪਣੇ ਘਰ ਵਸਾਉਣ ਦੀ ਸੂਰਤ ਵਿੱਚ ਵੋਟਰਾਂ ਦੀ ਗਿਣਤੀ ਵਧਣ ਦਾ ਵੀ ਲਾਲਚ ਦਿੱਤਾ। ਇਸ ਦੇ ਨਾਲ ਹੀ ਛੜਿਆਂ ਨੇ ਸਰਪੰਚ ਨੂੰ ਚੇਤਾਵਨੀ ਵੀ ਦਿੱਤੀ ਕਿ ਜੇ ਉਹਨਾਂ ਦੀ ਮੰਗ ਪੂਰੀ ਨਹੀਂ ਹੁੰਦੀ ਤਾਂ ਉਹ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਇਸ ਪੱਤਰ ਨੇ ਮਜ਼ਾਕੀਆ ਪੱਖ ਤੋਂ ਇਲਾਵਾ ਪੰਜਾਬ ਵਿੱਚ ਮੁੰਡਿਆਂ ਦੇ ਮੁਕਾਬਲੇ ਕੁੜੀਆਂ ਦੀ ਘਟਦੀ ਗਿਣਤੀ ਜਿਹੇ ਸੰਜੀਦਾ ਮਾਮਲੇ ਵੱਲ ਵੀ ਧਿਆਨ ਦਿਵਾਇਆ ਹੈ। ਨੌਜਵਾਨ ਮੁੰਡੇ ਕੁੜੀਆਂ ਵੱਲੋਂ ਵਿਦੇਸ਼ੀ ਉਡਾਰੀ ਮਾਰਨਾ ਵੀ ਇਸ ਸਮੱਸਿਆ ਦਾ ਇੱਕ ਕਾਰਨ ਹੋ ਸਕਦਾ ਹੈ। ਤੁਸੀਂ ਇਸ ਵਿਸ਼ੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।